ਸ਼੍ਰੀ ਵਾਹਿਗੁਰੂ ਸਾਹਿਬ ਜੀ ਕੋ ਓੰਕਾਰ ਸਿਵਾਹਿ ਗੁਰੂ ਜੀ ਕੀ ਫਤਿਹ ਪਾਤਸ਼ਾਹ ਦਸ ਕਬਿਓ ਬਾਜ ਬਿੰਤੀ ਚੋਪਈ ਹਮਰੀ ਕਰੋ ਹਾ ਤੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨ ਮਨ ਰਹੇ ਹਮਾਰਾ ਆਪਣਾ ਜਾਨਕ ਰੂਪ ਬ੍ਰਤਪਾਰਾ ਹਮਰਾ ਦੁਸ਼ਟ ਸਭ ਆਦਮੁਖਾ ਬਹੋ ਆਪ ਹਾ ਦੇ ਉਚਾਵ ਹੋ ਸੁਖੀ ਵਸੈ ਮੋਰ ਪਰਵਾਰਾ ਸੇਵਕ ਸੁਖ ਸਭੈ ਖਰਤਾਰਾ ਮੋਰ ਅਛਾਨ ਜਗਾ ਦੇ ਖਰੀਐ ਸਭੈ ਰਨੁ ਖੁਆ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹੇ ਪਿਆਸਾ ਤਮੈ ਸਾਡ ਕੋਈ ਅਰਨਾ ਨਾ ਧਿਆਉਂ ਜੋ ਬਚਾਉਂ ਹੋ ਸਤਮ ਤੇ ਪਾਉ ਸੇਵਕ ਸੁਖ ਹਮਾਰੇ ਤਾਰੀ ਹੈ ਜੁਨ ਜੁਨ ਸਤਰ ਹਮਾਰੇ ਮਾਰੀ ਹੈ ਆਪ ਹਾ ਦੇਮ ਜਿਓ ਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋਜੋ ਸਦਾ ਹਮਾਰੇ ਬੱਚਾ ਸ੍ਰੀ ਅਦੂਜ ਜੋ ਖਰੀ ਹੋਰ ਅੱਛਾ ਰਾਖ ਲਿਖੋ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦੁ ਸਟਨਗੇ ਹੰਤਾ ਤਮ ਹਉ ਪੂਰੀ ਜਤੋ ਦਸਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵ ਜੀ ਉਤਰਾ ਕਾਲ ਪਾਇ ਖਰ ਸੁਨ ਪ੍ਰਗਾਸਾ ਸਗਲ ਕਾਲ ਕਾ ਕੀਤਮਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਤਾ ਜਸ ਨਭਜਾਇਓ ਹਾਦੰਤੇ ਖੇ ਉਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਸਹੀ ਕੋ ਹਮਾਰੀ ਸਗਲ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਬਿਸ਼ਾਂਤ ਚੀਟੀ ਤੈ ਹੁਣ ਚਰਿਆ ਸੋਲਾ ਸਭ ਪਰ ਕਿਰਪਾ ਦਿਸ ਕਾ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਬਿਸ਼ਾਨੈ ਘਟ ਘਟ ਕੇ ਬਟ ਬਟ ਕੀ ਜਾਣੈ ਜਾਗਦ ਕਰ ਕਰਾਂ ਕਰਤਾਰਾ ਪ੍ਰਜਾਤ ਤਦੇ ਅਪਰ ਜਬੇ ਆਹਰ ਕਰਤ ਹਾਂ ਕਬਹ ਹੂੰ ਤੁਮ ਮੈ ਮਲਿਤ ਤੇ ਤਸਬਹੂੰ ਜੇਤੇ ਬਦਨਾ ਸਰਸਵਤਾ ਹੈ ਆਪਾਉਨੀ ਬੋਜੂਚਾਰੇ ਤੋ ਸਵੀ ਤੇ ਰਹਿਤ ਨਿਰਾਲਮ ਜਾਂਤ ਬੇਧ ਭੇਰੇ ਹਰਿ ਆਲਮ ਨਿਰੰਕਾਰ ਅਨਿਰਵੰਕਾਰ ਅਨਲੰਭ ਹਾਦਨੀਲ ਨਾਰੇ ਸੰਭ ਤਾਕਾ ਮੁਰਚਾ ਚਾਤ ਭੀਦਾ ਜਾਖੋ ਭੇਵ ਨਾ ਪਾਤ ਬੇਦਾ ਤਾਕੋ ਵਰਪਨ ਮਾਨਤ ਮਹਾ ਮੂਰਗ ਭੇ ਨਾ ਜੰਤ ਮਹਾ ਦੇਵ ਕੋ ਸਦਾ ਸ਼ਿਵ ਨਿਰੰਕਾਰ ਕਾ ਜਤਨੈ ਭੇਵ ਆਪ ਆਪਨੇ ਬਦਹ ਜੇਤੀ ਬਰਨਤ ਪਿੰਨ ਪਿੰਤੂ ਹੈ ਜੇਤੀ ਤੁਮਰਾ ਲਖਾਣਾ ਜਾਏ ਬਸਰ ਕਹਿ ਬਸ ਜਾਵ ਤੁਮ ਸੰਸਾਰਾ ਏਕ ਹੈ ਰੂਪੇਨੋ ਸਰੂਪਾ ਰੰਗ ਪਿਉਰਾ ਕੇ ਭੂਪਾ ਕੰਡ ਅਜਰ ਸੇਟ ਖੀਨੀ ਉਤਪੇ ਖਾਨ ਬਹੁ ਰਜ ਦੀਨੀ ਕਹੋ ਹੋ ਰਜ ਹੈ ਬਿਠਾ ਕਹੋ ਸਮਟ ਪਿਉ ਸੰਕਰ ਅਕੀਠਾ ਸਗਰੇ ਸ੍ਰੇਸ਼ਟ ਦਿਖਾਇ ਅਚੰਭਵ ਆਦ ਜੁਗਾਰ ਸ੍ਰਿਸ਼ੰਭਵ ਔਰ ਅਛਾ ਮੇਰੀ ਦਮਖਰੋ ਸਿਖੋ ਬਾਰੇ ਸਖ ਸੰਗ ਰੋ ਦੁਸ਼ਟ ਜੀ ਤਿਠ ਵਤ ਤਪਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਆਦੂਤਾ ਸਰਨੀ ਪਰੇ ਤਨ ਕੈ ਦੁਸ਼ਟ ਦੁਖਤ ਹੈ ਮਰੇ ਪਰਖ ਜਉਣ ਬਗ ਪਰ ਤੇ ਹਾਰ ਤਨ ਕੈ ਦਮ ਸੰਕਰ ਸਭ ਟਾਰੇ ਜੋ ਕਲ ਕੋਇ ਤ ਬਾਧਿ ਹੈ ਹੈ 타ਕੇ ਕਾਲਪਨ ਹੈ ਰੱਛਾ ਹੋਏ 타ਹੀ ਸਭ ਕਲ ਦੁਸ਼ਟ ਰਸ਼ਟ ਦਰਤ ਕਲਾ ਕਿਰਪਾ ਦੁਸ਼ਟ ਤਨ ਜਾਣਹਿ ਰੋ ਤਾਖੇ ਤਾ ਤੁਨਕ ਮੋ ਹਰ ਹੋ ਰਾਜ ਸਰਕਾਰ ਮੋ ਸਭ ਹੋਈ ਦੁਸ਼ਟ ਸ਼ਾਸਕ ਨਾ ਹੋਈ ਏਕ ਵਾਰ ਜੇ ਦੋ ਸੁਭਾਰਾ ਕਾਲਹਾਂਜ ਦਾਹੇ ਬਹਾਰਾ ਜਿੰਨਰ ਨਾਮ ਚਰੁ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਕੇ ਤਮੈ ਸੰਦੇ ਹਾਰੀ ਆਪਹਾਜ ਲਿਹੋ ਬਹਾਰੀ ਸਰਬ ਧਰਮ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਸਰਬ ਧਰਮ ਹੋ ਸਹਾਈ ਉਦਸਤ ਦੋਖ ਤੇ ਲਿਹੋ ਬਚਾਈ ਵਾਹਿਗੁਰਜੀ ਕਾ ਹਾਲ ਸਾਹ ਵਾਹਿਗੁਰਜੀ ਕੀ ਹਤੇ